ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ engineer JP Singh, programme JP BOLDA ਤੋਂ ਤੁਹਾਡੇ ਲਈ ਇੱਕ ਮੈਂ ਬਹੁਤ ਅਹਿਮ ਜਾਣਕਾਰੀ ਲੈ ਕੇ ਆਇਆ, ਜੋ ਤੁਹਾਡੀ ਬਹੁਤ ਹੀ ਫਾਇਦੇਮੰਦ ਜਾਣਕਾਰੀ ਹੋਵੇਗੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਭ੍ਰਿਸ਼ਟਾਚਾਰ ਸੀ, ਉਹ ਤਹਿਸੀਲਾਂ ਦੇ ਵਿੱਚ ਹੁੰਦਾ ਸੀ, ਤੁਸੀਂ ਸਾਰੇ ਜਾਣਦੇ ਹੋ। ਉਹਨੂੰ ਨੱਥ ਪਾਉਣ ਲਈ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਕਦਮ ਚੁੱਕਿਆ, ਜਿਸ ਦੀ ਸ਼ੁਰੂਆਤ ਉਹਨਾਂ ਨੇ ਮੋਹਾਲੀ ਤੋਂ ਕੀਤੀ ਆ ਤੇ ਇਹ ਜਿਹੜਾ ਵਾ ਜੁਲਾਈ ਮਹੀਨੇ ਤੋਂ ਇਹਦਾ ਟ੍ਰਾਇਲ ਵੀ ਸ਼ੁਰੂ ਹੋ ਜਾਏਗਾ, ਜਿਸ ਦਾ ਨਾਮ ਹੈ ਦੋਸਤੋ ਈਜੀ ਰਜਿਸਟਰੀ। ਈਜੀ ਰਜਿਸਟਰੀ ਕੀ ਆ, ਇਹ ਤੁਹਾਨੂੰ ਮੈਂ ਸਟੈਪ ਬਾਈ ਸਟੈਪ ਤੁਹਾਨੂੰ ਦੱਸਦਾ। ਹੁਣ ਤੁਹਾਡੀਆਂ ਰਜਿਸਟਰੀ ਜਿਹੜੀ ਤੁਹਾਡੇ ਘਰੋਂ ਹੀ ਆਨਲਾਈਨ, ਜੇ ਤੁਸੀਂ ਦਫ਼ਤਰ ਬੈਠੇ ਉੱਥੇ ਵੀ ਜਾਂ ਘਰ ਬੈਠੇ ਜੇ, ਕਿਤੇ ਵੀ ਬੈਠੇ ਜੇ, ਤੇ ਤੁਹਾਡੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਤੁਹਾਡੇ ਮੋਬਾਈਲ, ਤੁਹਾਡੇ ਟੈਬ, ਤੁਹਾਡੇ ਕੰਪਿਊਟਰ ਤੋਂ ਹੋ ਜਾਣਗੀਆਂ। ਉਹ ਕਿਸ ਤਰ੍ਹਾਂ ਹੋਣਗੀਆਂ, ਮੈਂ ਤੁਹਾਨੂੰ ਸਟੈਪ ਬਾਈ ਸਟੈਪ ਦੱਸਦਾ। ਪਹਿਲਾਂ ਤੁਸੀਂ ਦੋਸਤੋ ਆਪਣੇ ਆਨਲਾਈਨ ਗੂਗਲ ਨੂੰ ਖੋਲ੍ਹਣਾ ਹੈ। ਗੂਗਲ ਤੇ ਤੁਸੀਂ ਜਾ ਕੇ ਸਰਚ ਕਰਨਾ ਹੈ easy registry dot Punjab dot G O V dot in। ਜਦੋਂ ਤੁਸੀਂ ਇਸ ਸਾਈਟ ਤੇ ਚੱਲ ਜਾਏਗੇ, ਇਹ ਸਾਈਟ ਖੁੱਲ ਜਾਏਗੀ। ਉਹਦੇ ਉੱਤੇ ਇੱਕ ਪਰਫਾਰਮਾ ਆ ਜਾਏਗਾ। ਉਹ ਪਰਫਾਰਮੇ ਉੱਤੇ ਜੋ ਵੀ ਜ਼ਰੂਰੀ ਦਸਤਾਵੇਜ਼ ਉਹ ਮੰਗਦੇ ਨੇ, ਉਹਨੂੰ ਤੁਸੀਂ ਭਰ ਦੇਣਾ। ਜਦੋਂ ਤੁਸੀਂ ਉਹ ਡਾਕੂਮੈਂਟ ਸਾਰੇ ਭਰ ਦਿੱਤੇ ਤੇ ਅਠਤਾਲੀ ਘੰਟੇ ਦੇ ਵਿੱਚ ਵਿੱਚ ਇਹ ਜਿਹੜਾ ਆਨਲਾਈਨ ਡਾਟਾ ਵਾ ਉਹ ਤਹਿਸੀਲਦਾਰ ਕੋਲ ਚਲ ਜਾਏਗਾ ਤੇ ਤਹਿਸੀਲਦਾਰ ਇਹ ਡਾਟੇ ਨੂੰ ਆਨਲਾਈਨ ਚੜਾਏਗਾ। ਅਗਰ ਉਹਨੂੰ ਕੋਈ ਇਤਰਾਜ਼ ਆ, ਕੋਈ ਡਾਕੂਮੈਂਟ ਦੇ ਵਿੱਚੋਂ ਘੱਟ ਵਾ ਜਾਂ ਕੋਈ ਗੱਲ ਆ, ਤੇ ਉਹਦਾ ਤੁਹਾਨੂੰ ਮੈਸੇਜ ਅਠਤਾਲੀ ਘੰਟੇ ਬਾਅਦ ਤੁਹਾਡੇ WhatsApp ਦੇ ਉੱਤੇ ਆ ਜਾਏਗਾ। WhatsApp ਤੇ ਆ ਜਾਏਗਾ। ਉਸ ਇਤਰਾਜ਼ ਨੂੰ ਤੁਸੀਂ ਦੂਰ ਕਰਨਾ ਤੇ ਦੂਰ ਕਰਨ ਲਈ ਤੁਸੀਂ ਉਹ ਜੋ ਵੀ ਡਾਕੂਮੈਂਟ ਮੰਗਦੇ ਨੇ ਉਹਨੂੰ ਤੁਸੀਂ ਪ੍ਰੋਵਾਈਡ ਕਰ ਦੇਣੇ। ਜੇਕਰ ਤੁਸੀਂ ਫਿਰ ਨਹੀਂ ਸਹਿਮਤ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ, ਵੀ ਗਲਤ ਅਸੀਂ ਸਾਰੇ ਡਾਕੂਮੈਂਟ ਲਾਏ ਆ, ਇਸ ਦੀ ਸ਼ਿਕਾਇਤ ਤੁਸੀਂ ਅਠਤਾਲੀ ਘੰਟੇ ਦੇ ਵਿੱਚ ਵਿੱਚ ਲਿਖਤੀ ਰੂਪ ਵਿੱਚ WhatsApp ਤੇ ਡੀਸੀ ਸਾਹਿਬ ਨੂੰ ਕਰ ਸਕਦੇ ਜੇ। ਉਹ ਪੂਰਾ ਇਹਦਾ ਛਾਣਬੀਨ ਕਰੇਗਾ ਤੇ ਉਹਦੇ ਉੱਤੇ ਜੋ ਵੀ ਫੈਸਲਾ ਉਹ ਲਏਗਾ। ਉਸ ਤੋਂ ਬਾਅਦ ਤੁਹਾਡੀ ਜਿਹੜੀ ਰਜਿਸਟਰੀ ਤੁਹਾਡੇ ਸੁਵਿਧਾ ਸੈਂਟਰ ਵਿੱਚ ਜਾ ਕੇ, ਜਿੱਥੇ ਕਿ ਇੱਕ ਵਕੀਲ ਵੀ ਹੋਏਗਾ ਤੇ ਨਾਲ ਪਟਵਾਰੀ ਹੋਏਗਾ, ਤੁਹਾਡੀ ਜਿਹੜੀ ਰਜਿਸਟਰੀ ਉਹ ਲਿਖੀ ਜਾਏਗੀ ਤੇ ਉਹਦੀ ਸਿਰਫ ਫੀਸ ਸਾਢੇ ਪੰਜ ਸੌ ਰੁਪਈਆ ਹੋਏਗੀ। ਇਹ ਸਾਰੀ ਸਕੀਮ ਨੂੰ ਸ਼ੁਰੂਆਤ ਜਿਹੜੀ ਆ ਟ੍ਰਾਇਲ ਬੇਸ ਤੇ ਜੁਲਾਈ ਦੇ ਵਿੱਚ ਇਸੇ ਸਾਲ ਸ਼ੁਰੂ ਹੋ ਜਾਏਗੀ। ਇਸ ਦੇ ਨਾਲ ਦੋਸਤੋ ਬੜੀ ਵੱਡੀ ਇੱਕ ਖੁਸ਼ਖਬਰੀ ਹੈ ਕਿ ਇਹ ਜਿਹੜਾ ਬੜਾ ਵੱਡਾ ਇੱਕ ਸਕੈਮ ਸੀ, ਬੜੇ ਵੱਡੇ ਘਪਲੇਬਾਜ਼ੀ ਸੀ, ਹਰ ਬੰਦਾ ਰਜਿਸਟਰੀ, ਕੋਈ ਵੀ ਬੰਦਾ ਜਿਹੜਾ ਕੋਈ ਕਹਿੰਦੇ ਆ ਕਿਤੇ ਬਚ ਕੇ ਆ ਗਿਆ ਤੇ ਵੱਖਰੀ ਗੱਲ ਆ, ਨਹੀਂ ਤੇ ਹਰ ਇੱਕ ਬੰਦੇ ਨੂੰ ਪੈਸੇ ਦੇਣੇ ਪੈਂਦੇ ਸੀ, ਛੋਟੇ ਤੋਂ ਛੋਟੇ ਕਰਿੰਦਾ ਰਜਿਸਟਰੀ ਤੱਕ ਪਹੁੰਚਦੇ ਆ। ਇਹ ਬੜੇ ਵੱਡੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦਾ ਜਿਹੜਾ ਇੱਕ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ, ਇਹ ਬਹੁਤ ਵਧੀਆ ਉਪਰਾਲਾ, ਮੈਂ ਇਹਦੀ ਸ਼ਲਾਘਾ ਕਰਦਾ। ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ, ਤਾਂ ਹੀ ਜਿਹੜੇ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਏਗੀ। ਮੈਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਛੋਟੀ ਜਿਹੀ ਵੀਡੀਓ ਦੇ ਵਿੱਚ ਇੱਕ ਇੱਕ ਸਟੈਪ ਬਾਰੇ ਦੱਸਣ ਦੀ ਕਿ ਤੁਸੀਂ ਆਪਣੀਆਂ ਅਗਾਂਹ ਤੋਂ ਰਜਿਸਟਰੀਆਂ ਜਿਹੜੀਆਂ ਆਪਣੇ ਘਰ ਦੇ ਵਿੱਚ ਬੈਠੇ ਹੀ ਕਰ ਸਕਦੇ ਜੇ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਮੇਰੇ ਜਿਹੜੇ ਵਿਚਾਰ ਆ, ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਚੰਗੀ ਲੱਗੀ ਤਾਂ ਕਮੈਂਟ ਕਰਨਾ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਤੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।